ਆਹ ਦੇਖੋ ਬਾਈ ਜੀ, ਮੂਹਰੇ ਗੱਡੀ ਆ ਰਹੀ ਹੈ, ਕਿੰਨਾ ਬੁਰਾ ਹਾਲ ਹੈ ਦੇਖੋ। ਇੰਨਾ ਤਾਂ ਕਿਤੇ ਅੱਜ ਤੱਕ ਪਾਣੀ ਨਹੀਂ ਦੇਖਿਆ, ਇੰਨਾ ਜ਼ਿਆਦਾ ਬੁਰਾ ਹਾਲ ਹੈ। ਇਹ ਬਹੁਤ ਹੀ ਜ਼ਿਆਦਾ ਪਿੰਡਾਂ ਦੇ ਪਿੰਡ ਹੀ ਤਬਾਹ ਹੋ ਗਏ। ਇਹ ਪਿੰਡ ਤਾਂ ਇੰਨੀ ਨਰਕਯੋਗ ਹਾਲਤ ਦੇ ਵਿੱਚ ਬੈਠੇ ਨੇ, ਤਰਸਯੋਗ ਹਾਲਤ ਦੇ ਵਿੱਚ, ਕਿ ਇੱਥੋਂ ਦੀ ਲੰਘਣਾ ਵੀ ਬੜਾ ਮੁਸ਼ਕਲ ਹੋਇਆ ਪਿਆ। ਨਾ ਗੱਡੀਆਂ ਕੋਈ, ਨਾ ਕੋਈ ਹੋਰ ਚੀਜ਼ ਇੱਥੋਂ ਦੀ ਲੰਘਦੀ ਹੈ। ਆਹ ਦੇਖੋ ਪਾਣੀ ਜਿਵੇਂ ਸਮੁੰਦਰ ਦੀਆਂ ਲਹਿਰਾਂ ਹੁੰਦੀਆਂ ਨੇ, ਇਸ ਤਰ੍ਹਾਂ ਪਾਣੀ ਚੱਲ ਰਿਹਾ। ਸੋ ਵੀਰੋ, ਆਪਣਾ ਵੀ ਫਰਜ਼ ਬਣਦਾ ਮੁੱਢਲਾ ਕਿ ਆਪਾਂ ਤਨ ਮਨ ਧਨ ਨਾਲ ਇਹਨਾਂ ਲੋਕਾਂ ਦੀ ਸੇਵਾ ਕਰੀਏ ਤਾਂ ਕਿ ਇਹ ਮੁੜ ਇਹਨਾਂ ਦਾ ਕੋਈ ਰੋਟੀ ਦਾ ਪ੍ਰਬੰਧ ਹੋ ਸਕੇ, ਵਸੇਬਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੱਥ ਫੜੀ ਚਲ, ਪਾਣੀ ਖਿੱਚਦਾ ਉਹ ਇਹ ਮੁੰਡਿਓ।
ਪੂਰਾ ਫੁੱਲ ਪਾਣੀ ਤੇਜ਼ ਹੈ ਜੀ।
ਆਹ ਫੜ ਮੋਬਾਈਲ ਫੜ, ਮੋਬਾਈਲ ਫੜ ਕੇ ਉੱਥੇ ਮੋਬਾਈਲ ਫੜ ਲੈ।
ਮੋਬਾਈਲ ਫੜ ਬਾਈ।